ਮੇਰੇ ਵੀਰੋ, ਇਸ ਸਮੇਂ ਮੋਸ਼ਨ ਬਲਾਲ ਢਿੱਲੋਂ ਆਪਣੀ ਟੀਮ ਦੇ ਸਹਿਯੋਗ ਦੇ ਹੈ।
ਅਲਬਰਟਾ ਸਟਾਰ ਟਰਾਂਸਪੋਰਟ ਯਾਦੇ ਦੇ ਤਿੰਨ ਜੱਫਿਆਂ ਦੇ ਲਈ ਪੰਜ ਸੌ ਡਾਲਰ ਦਿੱਤਾ ਜਾਊਗਾ। ਅਲਬਰਟਾ ਸਟਾਰ ਟਰਾਂਸਪੋਰਟ ਦਾ ਬਹੁਤ ਬਹੁਤ ਧੰਨਵਾਦ। ਅਗਲੀ ਕਬੱਡੀ ਜੀਵਨ ਦੀ ਆ ਮਾਣੂਕਾ ਗਿੱਲਾਂ ਵਾਲੇ ਦੀ ਰੇਡ ਆ ਯਾਦਾ ਇਧਰਲੇ ਪਾਸੇ ਜੱਗਾ ਆ ਜੱਗਾ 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 ਮੁੰਡਾ ਹੁੰਦਾ ਹਵਾ ਹਵਾਈ, ਮੁੰਡਾ ਸੱਜੇ ਖੱਬੇ ਕਬੱਡੀ ਕਬੱਡੀ ਕਬੱਡੀ। ਹਾ ਹਾ ਹਾ।
ਡੀ ਬੋਰਡ ਜੀਵਨ ਦੇ ਲਈ ਬਲਜਿੰਦਰ ਭਿੰਡਰ
ਡਾਲਰ ਰਾਜੂ ਸਿੱਧਵਾਂ ਵੱਲੋਂ ਸ਼ਰਨੇ ਦੇ ਵਾਸਤੇ ਸੌ ਡਾਲਰ ਨੇ। ਗੁੱਗ ਗੁੱਗ ਫੜ ਵੀ ਸੌ ਡਾਲਰ ਇਹ ਸ਼ਰਨੇ ਦੇ ਵਾਸਤੇ ਹੈ ਵਾਸਤੇ ਕਬੱਡੀ ਕਬੱਡੀ।
ਕਬੱਡੀ ਜੀਵਨ ਗੋਲਡ ਮੈਡਲ ਦੇ ਨਾਲ ਮਾਨ ਸਨਮਾਨ ਹੋਇਆ ਹੈ। ਲਓ ਮਾਣੂਕੇ ਗਿੱਲ ਜੀਵਨ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਸ਼ੀਲੂ ਕਰਦਾ ਟਰਾਈ, ਜੀਵਨ ਬਣ ਗਿਆ ਹਵਾ ਹਵਾਈ।
ਇਹ ਹੇ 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 ਆ
ਸ਼ੀਲੂ ਕਰਦਾ ਟਰਾਈ, ਜੀਵਨ ਬਣ ਗਿਆ ਹਵਾ ਹਵਾਈ।
ਦਰਸ਼ਕਾਂ 'ਚ ਸੇਵਾ ਸਿੰਘ ਜੀ ਰਾਣਾ ਸਾਹਿਬ ਕਬੱਡੀ ਦੇਖ ਰਿਹਾ। ਇਹ ਵੱਡੀ ਸ਼ਖਸੀਅਤ ਹੈ, ਲੱਖਾਂ ਡਾਲਰ ਖਰਚ ਕਰਨ ਵਾਲਾ, ਐਨ ਦਰਸ਼ਕਾਂ 'ਚ ਖੜ ਕੇ ਕਬੱਡੀ ਦੇਖਦਾ।
ਹੈਲੋ ਹੈਲੋ।
ਉਹ ਦਰਸ਼ਕੋ, ਜੀਵਨ ਫੇਰ ਕਬੱਡੀ ਪਾ ਰਿਹਾ। ਕੈਲਗਰੀ ਵਾਲੇ ਇੱਕ ਵਾਰੀ ਹੱਲਾ ਗੁੱਲਾ ਜਿਹਾ ਕਰ ਦਿਓ।
ਦੁਨੀਆ ਨੱਚ ਉੱਠੀ ਆ, ਲੈ ਵੀ ਗੱਲ, ਦੁਨੀਆ ਨੱਚ ਉੱਠੀ ਆ। ਆਓ ਜੀਵਨ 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 ਜੀਵਨ, ਖੇਡ ਕਬੱਡੀ ਦਾ ਅਜੂਬਾ, ਦੁਨੀਆ ਤਾੜੀਆਂ ਮਾਰ ਕੇ ਕਹਿੰਦੇ ਨੌਜਵਾਨ ਦੇ ਹੌਸਲੇ ਬੁਲੰਦ।
ਡਾਲਰ ਦੇ ਮਾਨ ਸਨਮਾਨ ਹੋਣਗੇ। ਲਵਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਜੀਵਨ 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 ਦੀ ਟੱਕਰ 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 ਤੇ ਲਾਲਾ ਲਾਲਾ ਹੋ ਗਈ। ਖਾੜਾ ਗਿਆ ਹਲ ਸੀ ਘਰੋਂ ਘਰੀ ਤੌਰ ਤੇ ਸੁੱਚਾ ਤੇ ਮਨ ਸੀ।
ਰਾਜੂ ਰਾਜੂ ਸਿੱਧਵਾਂ ਸੋਨੀ ਜੰਡੀ ਵੱਲੋਂ ਸ਼ਰਨੇ ਲਈ
ਉਹਨਾਂ ਦਾ ਧੰਨਵਾਦ ਹੈ। ਔਰ ਜੀਵਨ ਮਾਣੂਕੇ ਗਿੱਲਾਂ ਵਾਲਾ, ਇਹ ਹੈ ਜੀਵਨ ਮਾਣੂਕੇ ਗਿੱਲਾਂ ਵਾਲਾ, ਖੇਡ ਕਬੱਡੀ ਦਾ ਅਜੂਬਾ, ਬੜੀ ਫੁਰਤੀ ਹੈ, ਬੜੀ ਚੁਸਤੀ ਹੈ, ਬੜੀ ਜੁਗਤੀ ਹੈ। ਇੱਕ ਪਾਸੇ ਸ਼ੀਲੂ ਹੈ, ਨਾਲ ਅਮਨ ਹੈ, ਆ ਜਤਿੰਦਰਾ ਝਾਰਸਾ ਵੀ ਆ ਤੇ ਜਲਾਲਪੁਰੀਆ ਪੱਲ ਹੈ। ਲਓ ਸ਼ੀਲੂ ਦੇ ਨਾਲ ਮੁਕਾਬਲਾ ਕਰਕੇ ਭੱਜਿਆ ਜਾਂਦਾ ਹੈ ਤੇ ਵੀ ਕਾਲਿਆ ਵੇਖ ਟੱਕਰ ਡੀ ਦੇ ਦਰਮਿਆਨ,
ਉਹ ਡੀ ਦੇ
ਪਲੰਬਿੰਗ ਦੇ ਗੁਰਪ੍ਰੀਤ ਸੰਧੂ ਵੱਲੋਂ, ਸਾਡੇ ਵੀਰ ਵੱਲੋਂ ਗੁਰਪ੍ਰੀਤ ਤੋਂ ਮੰਨੇ ਬਾਈ ਫੜ ਲਿਓ ਗੁਰਪ੍ਰੀਤ ਪਲੈਟੀਨਮ ਪਲੰਬਿੰਗ ਤੋਂ ਪਲੰਬਿੰਗ ਤੋਂ। ਜੀਵਨ ਅਗਲੀ ਕਬੱਡੀ ਪਾਉਣ ਦੇ ਲਈ ਅੱਗੇ ਨੂੰ ਵਧਿਆ ਹੋਇਆ ਹੈ। ਮਾਣੂਕੇ ਪਿੰਡ ਪੂਰੀ ਦੁਨੀਆ ਦੇ ਮਸ਼ਹੂਰ। ਲਓ ਪਈ ਹੋਈ ਕਬੱਡੀ।
ਏ ਏ ਏ ਏ ਏ ਇਹਨੂੰ ਫੜਨਾ ਔਖਾ, ਫੜਨਾ ਔਖਾ, ਫੜਨਾ ਔਖਾ।
ਇਹ
ਬੱਲੇ ਬੱਲੇ ਆ ਕਬੱਡੀ ਕਬੱਡੀ ਹੈ ਬਈ। ਹੜਦਾ ਪਿੱਛੇ, ਹੜਦਾ ਪਿੱਛੇ ਮੁੰਡਾ ਦੇਖ ਲੈ ਵੀ ਚਿੱਟੀ ਵਾਲਾ ਜੱਗਾ ਹੁਣ ਗੋਲਡਨ ਬॉय ਹੈ।
ਇਹ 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 ਤੇ ਲਾਲਾ ਲਾਲਾ ਹੋ ਗਈ, ਖਾੜਾ ਗਿਆ ਹਲ ਸੀ।
ਜੀਵਨ ਤੇ ਸੋਨੂ
ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। ਲਓ ਨੌਜਵਾਨ ਜੀਵਨ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ, ਖੇਡ ਕਬੱਡੀ ਦਾ ਅਜੂਬਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ।
ਗੁਰਪ੍ਰੀਤ ਗੁੰਮਟੀ ਸਾਡੇ ਵੀਰ ਵੱਲੋਂ ਬੁਲਟ ਦੇ ਲਈ ਪੰਜਾਹ ਡਾਲਰ, ਬਹੁਤ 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 ਗੁਰਪ੍ਰੀਤ ਗੁੰਮਟੀ ਸਾਡੇ ਭਰਾ ਵੱਲੋਂ ਅਗਲੀ ਕਬੱਡੀ ਜੀਵਨ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ, ਵਾਧਾ ਹੋਇਆ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਵੀ, ਤਾੜੀਆਂ ਮਾਰ ਦਿਓ ਜੀਵਨ ਦੇ ਲਈ। ਇਕਬਾਲ
ਵੱਡਾ ਯੋਗਦਾਨ। ਦੇਬਾ ਭੰਡਾਲ ਜੀ ਕਬੱਡੀ ਦੀ ਬੜੀ ਰਿਸਪੈਕਟਡ ਸ਼ਖਸੀਅਤ, ਉਹ ਵੀ ਸਾਡੇ ਦਰਮਿਆਨ ਆਇਆ। ਅਸੀਂ ਜੀ ਆਇਆਂ ਨੂੰ ਆਖ ਰਹੇ ਹਾਂ ਦੇਬਾ ਭੰਡਾਲ ਜੀ ਦਾ ਇੱਥੇ ਪੁੱਜਣ ਤੇ। ਸੁਪਰ ਸਿਟੀ ਐਕਸਾਵੇਟਿੰਗ ਤੋਂ। ਭਾਂਬੜ ਮੱਚੇ ਚੰਗਿਆੜਿਆਂ ਦਾ, ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਕਬੱਡੀ ਦਾ ਪ੍ਰਸਿੱਧ ਰਾਈਟਰ ਰਾਜਾ ਖੇਲਾ ਵੀ ਆਇਆ, ਬਲਜੀਤ ਖੇਲਾ ਜੀ ਨੂੰ ਵੀ ਅਸੀਂ ਜੀ ਆਇਆਂ ਨੂੰ ਆਖ ਰਹੇ ਹਾਂ। ਅਗਲੀ ਰੇਡ ਅਜੂਬਾ ਕਬੱਡੀ ਦਾ ਮਾਣੂਕੇ ਗਿੱਲ ਵਾਲਾ, ਇਹਨੂੰ ਦੁਨੀਆ ਜੀਵਨ ਜੀਵਨ ਕਹਿੰਦੀ ਆ, ਪਰ ਆ ਹਰਿਆਣੇ ਵਾਲਾ ਇਹਦਾ ਦੇਵਨ ਪਿੰਡ ਆ। ਔਲਖ ਵਾਲੇ ਬਾਊ ਨੇ ਇਹਦਾ ਵੀ ਵੀਜ਼ਾ ਕੈਨੇਡਾ ਦਾ ਲਵਾ ਦਿੱਤਾ, ਪਰ ਮਾਣੂਕੇ ਵਾਲਾ ਜੀਵਨ ਇਸ ਵੇਲੇ ਪੁਆਇੰਟ ਆਪਣੀ ਟੀਮ।
ਰੱਖਿਆ ਜਾਂਦਾ ਹੈ। ਲੈ ਵੀ ਪਿਰਤਿਆ ਕਰਦੇ ਗੱਲ ਇਸ ਨੌਜਵਾਨ ਦੀ।
ਅਗਲੀ ਰੇਡ, ਇਹਨੂੰ ਅਜੂਬਾ ਕਹਿੰਦੇ ਆ, ਮਾਣੂਕੇ ਗਿੱਲ ਵਾਲਾ ਜੀਵਨ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਨਵਜੋਤ ਇੱਕ ਕੰਨੀ ਤੇ ਦੇਵਨ ਵਾਲਾ ਵੀ ਲੱਗਿਆ ਹੋਇਆ ਹਰਿਆਣੇ ਦਾ ਸ਼ੋਰਾ, ਪਰ ਆ ਕੌਣ ਆ? ਇਹ ਨਵਜੋਤ ਆ, ਇਹ ਅਮਰੀਕਾ ਵਾਲਾ, ਇਹ ਫਰਿੱਜਨੋ ਰਹਿੰਦਾ, ਪਰ ਮਾਣੂਕੇ ਗਿੱਲ ਵਾਲਾ। ਜਿਹੜੇ ਜਿਹੜੇ ਦਰਸ਼ਕ ਜੀਵਨ ਨੂੰ ਪਿਆਰ ਕਰਦੇ, ਤਾੜੀਆਂ ਮਾਰ ਦਿਓ ਜ਼ੋਰਦਾਰ ਦਰਸ਼ਕ ਵੀਰਿਓ। ਮੁੱਠੀ ਭਰ ਸ਼ਰੀਰ।
ਜੀਵਨ ਆ ਗਿਆ ਰੇਡ ਪਾਉਣੀ, ਜੀਵਨ ਮਾਣੂਕੇ ਗਿੱਲਾਂ ਦਾ ਰੇਡ ਪਾਉਣੀ ਫੇਰ ਤਿਆਰ ਹੈ।
ਅਗਲੀ ਰੇਡ ਮਾਣੂਕੇ ਗਿੱਲ ਵਾਲਾ ਜੀਵਨ ਇਸ ਵੇਲੇ ਖੇਡ ਮੈਦਾਨ 'ਚ ਬੋਲਿਆ ਹੋਇਆ ਧਾਵਾ ਆ। ਲਹਿੰਦੇ ਪੰਜਾਬ ਵਾਲੇ ਨੇ ਵੀ ਇਸ ਸਾਲ ਬੜੇ ਟੌਪ ਦੇ ਜੱਫੇ ਲਾਇਆ। ਜੀਵਨ ਮਾਣੂਕੇ ਗਿੱਲ ਵਾਲਾ, ਕਲਸੀ ਵਾਲਾ ਜੀਤੂ ਵੀ ਬੇਕਰਸਫੀਲਡ ਤੋਂ ਆਇਆ, ਉਹਦੇ ਨਾਲ ਯਾਰੀ ਆ।
ਆਵੇਗਾ ਹਰ ਇੱਕ ਜੱਫੇ ਦੇ ਸੌ ਡਾਲਰ ਦੇ ਨਾਲ ਮਾਨ ਸਨਮਾਨ ਕੀਤੇ ਜਾਣਗੇ। ਆਹ ਮਾਣੂਕੇ ਗਿੱਲਾਂ ਦਾ ਅਜੂਬਾ ਮਾਰਦਾ ਮੋਟਿਆਂ ਪੱਟਾਂ ਤੇ ਥਾਪੀਆਂ। ਅੱਜ ਇਸ ਨੌਜਵਾਨ ਦਾ ਗੋਲਡ ਮੈਡਲ ਦੇ ਨਾਲ, ਸ਼ੀਲੂ ਦਾ ਗੋਲਡ ਮੈਡਲ ਦੇ ਨਾਲ, ਖੁਸ਼ੀ ਦਾ, ਹਰਮਨ ਬੁੱਟ ਦਾ ਤੇ ਕਬੱਡੀ ਦੇ ਪ੍ਰਸਿੱਧ ਬੁਲਾਰੇ ਕਹਿੰਦੇ ਕਾਲੇ ਰਸ਼ੀਨ ਦਾ ਗੋਲਡ ਮੈਡਲਾਂ ਦੇ ਨਾਲ ਵੱਡੇ ਪੱਧਰ ਤੇ ਮਾਨ ਸਨਮਾਨ ਕੀਤੇ ਜਾਣਗੇ। ਅਜੂਬਾ ਮਾਣੂਕੇ ਗਿੱਲਾਂ।
ਕੋਈ ਤਾਊ ਦੇ ਨਾਮ ਦੇ ਨਾਲ ਮਸ਼ਹੂਰ ਇਹਨਾਂ ਖੇਡ ਮੈਦਾਨਾਂ ਦੇ ਅੰਦਰ ਦਰਸ਼ਕਾਂ ਵੱਲੋਂ ਦਿੱਤੇ ਗਏ ਨਿੱਕ ਨੇਮ ਔਰ ਦੁਨੀਆ ਦੇ ਵਿੱਚ ਮਸ਼ਹੂਰ ਨੇ। ਆ ਅਜੂਬਾ ਹੈ ਖੇਡ ਕਬੱਡੀ ਦਾ ਜੋ ਰੇਡ ਪਾ ਰਿਹਾ ਮੈਦਾਨ ਦੇ ਵਿੱਚ ਪਈ ਹੋਈ ਰੇਡ, ਉਧਰਲੇ ਪਾਸੇ ਕਪੂਰਥਲੀ ਲਾਲੀ ਦਾ ਇਸ਼ਾਰਾ, ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਬਹੁਤ ਵਧੀਆ ਨੰਬਰ ਜੁੜਦਾ ਹੋਇਆ। ਅਗਲੀ ਕਬੱਡੀ ਲਾਲੀ ਦੇਸੀ ਫਰੈਂਡਸ ਕਬੱਡੀ ਕਲੱਬ ਦੀ ਟੀਮ ਦਾ ਨੌਜਵਾਨ ਮਾਣੂਕੇ ਵਾਲਾ ਜੀਵਨ ਹੈ। ਉਧਰ ਬੰਗਿਆਂ ਵਾਲੇ ਓਂਕਾਰ ਸਿੰਘ ਜੀ, ਉਧਰ ਲਾਲੀ ਸਿੱਧੂ ਜੀ ਉਹਨਾਂ ਦਾ, ਬੇਅੰਤ ਲਿੱਟ ਜੀ ਉਹਨਾਂ ਦਾ, ਆਪਣੀ ਟੀਮ ਦੇ ਖਿਡਾਰੀ ਸ਼ਾਬਾਸ਼ੀ ਦਿੱਤੀ ਜਾ ਰਹੀ ਹੈ। ਮਾੜਾ ਸਲਾਮ ਦੇ ਜੋਤੀ ਸਮਰਾ, ਸੁੱਖ ਖੋਸਾ ਉਹਨਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਇਧਰਲੇ ਪਾਸੇ ਮੈਦਾਨ ਦੇ ਵਿੱਚ ਦੇਖਦੇ ਵੀ ਜੀਵਨ ਬਹੁਤ ਸ਼ਾਨਦਾਰ ਪ੍ਰਦਰਸ਼ਨ ਕਰਦਾ ਹੋਇਆ ਇੱਕ ਹੋਰ ਹੋਰ ਨੰਬਰ ਜੋੜਨ ਦੇ ਵਿੱਚ ਕਾਮਯਾਬ।
ਜਦੋਂ ਕਿਸੇ ਪੁਆਇੰਟ ਦਾ ਕੋਈ ਰਿਵਿਊ ਹੈ, ਉਹ ਟੀਮ ਦਾ ਕੋਚ ਜਾਂ ਮੈਨੇਜਰ ਲੈ ਸਕਦਾ ਹੈ। ਕਰਨ ਦੀ ਆਹ ਹੈ ਅਜੂਬਾ। ਇਹ ਤਾੜੀਆਂ ਦਾ ਹੱਕਦਾਰ ਹੈ, ਇਹਦੇ ਲਈ ਤਾੜੀਆਂ ਮਾਰ ਦਿਓ ਇੱਕ ਵਾਰੀ, ਐਡਵਾਂਸ ਦੇ ਵਿੱਚ ਹੀ ਤਾੜੀਆਂ ਮਾਰ ਦਿਓ। ਅੱਜ ਇਹਦਾ ਗੋਲਡ ਮੈਡਲ ਦੇ ਨਾਲ ਸਨਮਾਨ ਵੀ ਹੋਣਾ। ਮਾਣੂਕੇ ਵਾਲਾ ਜੀਵਨ ਮੁੱਠੀ ਪਰ ਸਰੀਰ ਹੈ, ਪਰ ਜਿਗਰਾ ਮੁੰਡੇ ਦਾ ਵੱਡਾ ਹੈ। ਖੇਡ ਕਬੱਡੀ ਵੱਡੀ ਦਿਖਾਉਂਦਾ ਇਹਨਾਂ ਮੈਦਾਨਾਂ ਦੇ ਅੰਦਰ। ਲਓ ਪਈ ਹੋਈ ਦੇਖਦੇ ਵੀ ਜੀਵਨ ਦੇ ਇਧਰੇ ਪਾਸੇ ਕਬੱਡੀ ਤੇ ਬਹੁਤ ਵਧੀਆ ਕਮਾਲ ਕਰਦਾ ਹੋਇਆ ਮੁੰਡਾ, ਸ਼ਾਨਦਾਰ ਪ੍ਰਦਰਸ਼ਨ, ਨੰਨੂ ਦੇ ਨਾਲ ਮੁਕਾਬਲਾ ਕਰਕੇ ਬਹੁਤ ਵਧੀਆ ਪੁਆਇੰਟ ਜੋੜਨ ਦੇ ਵਿੱਚ ਕਾਮਯਾਬ ਕੋਟ। ਸਾਰੇ ਵੀਰ ਲਾਗੇ ਆ ਜਾਓ, ਮਿਹਰਬਾਨੀ ਕਰਕੇ ਆਪਾਂ ਮਾਨ ਸਨਮਾਨ ਜਿਹੜਾ ਹੈ ਉਹ ਕਰੀਏ, ਜੀਵਨ ਦਾ ਮਾਨ ਸਨਮਾਨ। ਮਾਣੂਕੇ ਗਿੱਲਾਂ ਵਾਲੇ ਜਿੰਨੇ ਵੀ ਨੌਜਵਾਨ ਨੇ, ਸਾਰਿਆਂ ਦਾ ਧੰਨਵਾਦ ਹੈ। ਚਵਿੰਡਾ ਬੱਲੋਵਾਲ ਦਾ ਇਹ ਪਰਿਵਾਰ ਹੈ, ਪਰ ਆ ਵਸਿਆ ਮਾਣੂਕੇ ਗਿੱਲਾਂ ਦੇ ਵਿੱਚ ਨਾਨਕੇ ਪਿੰਡ। ਜੀਵਨ ਦਾ ਪਰਿਵਾਰ ਸਾਰਾ ਜਿਹੜਾ ਹੈ ਉਹ ਮਾਣੂਕੇ ਗਿੱਲਾਂ ਦੇ ਵਿੱਚ ਆ ਵਸਿਆ ਹੈ। ਟੌਪ ਦਾ ਕਬੱਡੀ ਖਿਡਾਰੀ, ਇਹਦਾ ਮਾਨ ਸਨਮਾਨ। ਜਸਪਾਲ ਭੰਡਾਲ ਜੀ ਕਿੱਧਰਲੇ ਪਾਸੇ? ਜਸਪਾਲ ਭੰਡਾਲ ਜੀ, ਕਰਮਪਾਲ ਸਿੱਧੂ ਜੀ ਆ ਜਾਓ ਭਾਜੀ। ਕਰਮਪਾਲ ਸਿੱਧੂ ਲੰਡੇ ਕੇ, ਕਰਮਪਾਲ ਬਾਈ ਜੀ, ਕਰਮਪਾਲ ਬਾਈ ਜੀ ਆ ਜਾਓ ਜਲਦੀ। ਕਰਮਪਾਲ ਸਿੱਧੂ, ਰਾਜਪਾਲ ਸਿੱਧੂ ਜੀ, ਸਾਰੀਆਂ ਸ਼ਖਸੀਅਤਾਂ ਆ ਜਾਓ ਮਿਹਰਬਾਨੀ ਕਰਕੇ ਲਾਗੇ ਮਾਨ ਸਨਮਾਨ ਨਾਲ ਹੀ। ਸ਼ੀਲੂ ਕਿੱਧਰਲੇ ਪਾਸੇ? ਸ਼ੀਲੂ ਆ ਜਾ ਵੀ ਨਾਲ ਹੀ। ਸ਼ੀਲੂ ਹਰਿਆਣੇ ਵਾਲਾ, ਸ਼ੀਲੂ ਟੌਪ ਦਾ ਕਬੱਡੀ ਖਿਡਾਰੀ। ਸੋ ਮਾਨ ਸਨਮਾਨ ਆਪਾਂ ਨਾਲ ਹੀ ਇਹਨਾਂ ਕਬੱਡੀ ਦੇ ਸੁਪਰਸਟਾਰਾਂ ਦੇ ਕਰਾਂਗੇ। ਸ਼ੀਲੂ, ਸ਼ੀਲੂ ਆ ਜਾਵੇ ਲਾਗੇ।
ਬੱਤੀ ਮੇ ਕੈਨੇਡਾ ਕਬੱਡੀ ਕੱਪ ਦਾ ਬੈਸਟ ਰੇਡਰ।
ਖੁਸ਼ੀ ਖੁਸ਼ੀ ਕਿੱਧਰਲੇ ਪਾਸੇ? ਦੁੱਗਾ ਵਾਲਾ, ਖੁਸ਼ੀ ਦੁੱਗਾ ਵਾਲਾ ਵੀ ਪੁੱਜ ਜਾਵੇ ਇਹ ਨਾਲ ਹੀ। ਕਰਮਪਾਲ ਸਿੱਧੂ ਜੀ ਜਲਦੀ ਆ ਜਾਣ ਮਿਹਰਬਾਨੀ ਕਰਕੇ ਗਰਾਊਂਡ ਦੇ ਵਿੱਚ ਮਾਨ ਸਨਮਾਨ ਦੀ ਰਸਮ ਅਦਾ ਕਰਨ ਜਾ ਰਹੇ ਹਾਂ। ਜਿਵੇਂ ਮੈਂ ਸਵੇਰੇ ਦੱਸਿਆ ਸੀਗਾ ਵੀ ਸ਼ੀਲੂ ਨੇ ਹੈਟ੍ਰਿਕ ਬਣਾਈ ਟੋਰਾਂਟੋ ਦੇ ਖੇਡ ਸੀਜ਼ਨ ਦੇ ਬੈਸਟ ਜਾਫੀ ਦੀ, ਤੇ ਉਸ ਤੋਂ ਬਾਅਦ ਬੱਤੀਵੇਂ ਵਰਲਡ ਕੈਨੇਡਾ ਕਬੱਡੀ ਕੱਪ ਦਾ ਵੀ ਬੈਸਟ ਜਾਫੀ ਰਿਹਾ ਹੈ।
ਇਧਰ ਇੱਕ ਜ਼ੋਰਦਾਰ ਤਾੜੀ ਮਾਰ ਦਿਓ ਹਰਮਨ ਪੰਧਾਲ।
ਹਾਂਜੀ, ਕਰਮਪਾਲ ਸਿੱਧੂ ਜੀ ਕਿੱਧਰ ਨੇ? ਕਰਮਪਾਲ ਭਾਜੀ ਆ ਜਾਓ ਜਲਦੀ ਤੋਂ ਜਲਦੀ।
ਆਜੋ ਸਿੱਧੂ ਸਾਹਿਬ। ਇਧਰ ਬੁਲਟ ਦਾ ਮਾਨ ਸਨਮਾਨ, ਜੀਵਨ ਦਾ ਮਾਨ ਸਨਮਾਨ, ਸ਼ੀਲੂ ਦਾ ਮਾਨ ਸਨਮਾਨ ਹੋਇਆ ਗੋਲਡ ਮੈਡਲਾਂ ਨਾਲ। ਜਸਪਾਲ।
ਇੱਧਰ ਗਰਾਊਂਡ ਦਾ ਚੱਕਰ ਇਧਰਲੇ ਪਾਸੇ ਸ਼ੁਰੂ ਕਰ ਦਿਓ ਜੀ। ਜਿੱਥੋਂ ਜਿੱਥੋਂ ਦੀ ਇਹ ਕਬੱਡੀ ਦੇ ਖਿਡਾਰੀ ਜਾਣ, ਇਹਨਾਂ ਦੇ ਵਾਸਤੇ ਤਾੜੀਆਂ ਜ਼ੋਰਦਾਰ ਵੱਜਣੀਆਂ ਚਾਹੀਦੀਆਂ ਨੇ। ਇਹ ਜਿੰਨੇ ਵੱਡੇ ਖਿਡਾਰੀ ਨੇ, ਉਨੀ ਵੱਡੀਆਂ ਤਾੜੀਆਂ ਨਹੀਂ ਵੱਜੀਆਂ ਹਜੇ ਤੱਕ। ਤਾੜੀਆਂ ਮਾਰਦੇ ਜ਼ੋਰਦਾਰ। हजारों साल नरगिस सबरी बेनूरी पे रोती है, बड़ी मुश्किल से होता है चमन में दीदावर पैदा। ਬੜੀ ਮੁਸ਼ਕਲ ਦੇ ਨਾਲ ਇਹੋ ਜਿਹੇ ਖਿਡਾਰੀ ਪੈਦਾ ਹੁੰਦੇ ਨੇ ਹਰ ਦੁਨੀਆ ਦੇ ਵਿੱਚ, ਜਿਹੜੇ ਨਾਂ ਬਣਾਉਂਦੇ ਨੇ। ਉਹਨਾਂ ਦੇ ਵਿੱਚ ਜੀਵਨ ਹੈ, ਉਹਨਾਂ ਦੇ ਵਿੱਚ ਖੁਸ਼ੀ ਹੈ ਦੁੱਗਾ ਵਾਲਾ, ਖੀਰਾ ਵਾਲੀ ਬੁਲਟ ਤੇ ਸ਼ੀਲੂ ਹਰਿਆਣੇ ਵਾਲਾ। ਕਰ ਵੀ ਕਾਲਾ ਦੋ ਬੋਲ ਹੁਣ ਸਾਂਝੇ। ਇਸ ਸਮੇਂ ਗਰਾਊਂਡ ਦਾ ਚੱਕਰ ਲਗਾਇਆ ਜਾ ਰਿਹਾ।
ਤਾੜੀਆਂ ਜ਼ੋਰਦਾਰ, ਜ਼ੋਰਦਾਰ ਤਾੜੀਆਂ ਇਹਨਾਂ ਕਬੱਡੀ ਖਿਡਾਰੀਆਂ ਦੇ ਵਾਸਤੇ, ਜਿੱਥੋਂ ਜਿੱਥੋਂ ਦੀ ਵੀ ਲੰਘ ਰਹੇ ਨੇ, ਇਹਨਾਂ ਨੇ ਰਿਕਾਰਡ ਪੈਦਾ ਕੀਤੇ ਨੇ।
ਵੱਡੇ ਮਾਨ ਸਨਮਾਨ ਹੋਇਆ ਹੈ ਕਿ ਕਰਦਾ ਮਾਨ ਪੰਜਾਬ ਹਰਿਆਣਾ, ਜਾਫੀ ਅੱਜ ਕੱਲ ਦਾ ਜੁਰਮਾਨਾ, ਰੇਡਰ ਫੜ ਫੜ ਕੀਲੂਗਾ, ਜੱਫਾ ਦੇਖਣ ਵਾਲਾ ਕਾਲਿਆ ਕੱਲਾ ਕੱਲਾ ਸ਼ੀਲੂ ਦਾ, ਕੱਲਾ ਕੱਲਾ ਸ਼ੀਲੂ ਦਾ। ਅਗਲਾ ਮਾਨ ਸਨਮਾਨ ਬੱਤੀਵੇਂ ਕੈਨੇਡਾ ਕਬੱਡੀ ਕੱਪ ਦਾ ਦਸ ਰੇਡਰ ਮੁੱਠੀ ਪਰ ਸ਼ਰੀਰ ਬੁਲਟ ਖੀਰਾਂ ਵਾਲੀਏ ਦਾ ਮਾਨ ਸਨਮਾਨ ਗੋਲਡ ਮੈਡਲ ਦੇ ਨਾਲ। ਇੱਕ ਮਾਨ ਸਨਮਾਨ ਮਾਲਵੇ ਦੇ ਉਹ ਖਿਡਾਰੀ ਦਾ ਕਿ ਪਤਲਾ ਜਿਹਾ ਸਰੀਰ ਮੁੰਡੇ ਦਾ, ਰਬੜ ਵਾਂਗ ਲਚਕੀਲਾ ਏ, ਵਿੱਚ ਮੈਦਾਨੀ ਤੋਰਾਂ ਤੁਰਦਾ, ਤੁਰੇ ਜੋ ਨਾਗ ਨਸ਼ੀਲਾ ਏ। ਅਗਲਾ ਮਾਨ ਸਨਮਾਨ ਕਿ ਇਹ ਪ੍ਰਿੰਸ ਕਬੱਡੀ ਦਾ, ਖੇਡਦਾ ਲੱਗਦਾ ਬੜਾ ਪਿਆਰਾ, ਗੱਭਰੂ ਗਾਡਰ ਵਰਗੇ ਦਾ ਹੱਥ ਹੈ ਕਿਲੋ ਕਿਲੋ ਦਾ ਭਾਰਾ, ਗੱਭਰੂ ਗਾਡਰ।
ਗੱਭਰੂ ਗਾਡਰ ਵਰਗੇ ਦਾ ਹੱਥ ਹੈ ਕਿਲੋ ਕਿਲੋ ਦਾ ਭਾਰਾ। ਇਧਰੋਂ ਤਾੜੀਆਂ ਘੱਟ ਵੱਜੀਆਂ, ਇੱਕ ਵਾਰੀ ਤਾੜੀਆਂ ਮਾਰੋ ਜ਼ੋਰਦਾਰ, ਜ਼ੋਰਦਾਰ ਤਾੜੀਆਂ ਨਾਲ ਕਬੱਡੀ ਦੇ ਸੁਪਰਾਂ ਦੇ ਵਾਸਤੇ। ਦੋਗਾ ਵਾਲੇ ਦੇ ਬਹੁਤ ਸਾਰੇ ਫੈਨ ਨੇ। ਬੁਲਟ ਨੇ ਕਹਿੰਦੇ ਰਿਕਾਰਡ ਪੈਦਾ ਕਰਤਾ ਮੁੱਠੀ ਪਰ ਸਰੀਰ ਮੁੰਡੇ ਦਾ, ਦਲੇਰੀ ਵੱਡੀ ਤੇ ਖੁਸ਼ੀ ਨੇ ਵੀ ਜਿਹੜਾ ਰਿਕਾਰਡ ਪੈਦਾ ਕਰਤਾ ਤੇ ਜੀਵਨ ਦੇ ਵੀ ਵੱਖਰੇ ਰਿਕਾਰਡ ਨੇ, ਮਹਿੰਗੀਆਂ ਕਬੱਡੀਆਂ ਪਾਈਆਂ ਕਿ ਕਰੀ ਦੀ ਸਿਫਤ ਸਦਾ ਬੰਦੇ ਗੁਣੀ ਦੀ, ਕਾਵਾਂ ਵਾਲੀ ਕਦੇ ਨਹੀਂ ਪੰਚਾਇਤ ਚੁਣੀ ਦੀ, ਜਿਹਦੀ ਸਿਫਤ ਬਣਦੀ ਹੈ ਉਹ ਕਰਨੀ ਚਾਹੀਦੀ ਹੈ ਇਹਨਾਂ ਮੈਦਾਨਾਂ ਦੇ ਅੰਦਰ। ਸੋ ਸ਼ੁਭ ਇੱਛਾਵਾਂ ਨਾਲ ਕਬੱਡੀ ਖਿਡਾਰੀਆਂ ਦੇ ਵਾਸਤੇ ਗੁੱਡ ਵਿਸ਼ੇਸ ਨੇ ਨੌਜਵਾਨ। ਗਰਾਊਂਡ ਕਲੀਅਰ ਕਰ ਦਈਏ ਜੀ ਹੁਣ ਆਪਾਂ।
ਬਹੁਤ ਬਹੁਤ ਧੰਨਵਾਦ।